बोलेरो और बस के बीच टक्कर इतनी जोरदार थी कि टक्कर के कारण बस दूसरी तरफ चली गई यह मामला अमृतसर पठानकोट राष्ट्रीय राजमार्ग से सामने आया जब बस स्टैंड बटाला से फतेहपुर चूढ़ी के लिए रवाना हुआ एक निजी बस ने डी को टक्कर मार दी बस स्टैंड से 100 किलोमीटर की दूरी पर एक बोलेरो कार बस के सामने आ गया और बस चालक ने खुद को बचाने के लिए बस रोक दी और बस में सवार यात्रियों ने बताया की बस चालक सो रहा था जो बस के सामने आ गया उसे इलाज के लिए अस्पताल भेजा गया और जांच की जा रही है कि गलती किसकी थी और आइए देखते हैं गुरदासपुर से ਗੁਰਦਾਸਪੁਰ खुशीपुर की ये खास रिपोर्ट। ਖਾਸ ਰਿਪੋਰਟ ਸਰ ਭਏ ਤੂੰ ਫਰੇਗਾੜਾ ਬਟਾਲੇ ਨੂੰ ਬਸ ਆਉਂਦੀ ਆ ਫਰੇਗਾੜਾ ਚੂੜੀ ਨੂੰ ਜਾਂਦੀ ਹੈ ਤੇ ਇਹ ਤੂੰ ਬਲੈਰੋ ਆਈ ਆ ਅੰਮ੍ਰਿਤਸਰ ਵਾਲੇ ਬੰਨੇ ਬੜੀ ਇਹਦੇ ਝੋਕ ਲੱਗੀ ਬਲੈਰੋ ਦਾ ਫੁੱਟਬਾਲ ਉਤਨੀ ਨਗਾੜਦੀ ਐ ਇਹਨੇ ਇਹਦੀ ਗੱਡੀ ਲਾਦੀ ਤੇਰੀ ਇਹਦੀ ਬਲੈਰੋ ਦਾ ਕਸੂਰ ਹੈ ਸਾਡਾ ਜਲਦੀ ਬਲੈਰੋ ਦੀ ਠੀਕ ਜੀ ਬਈ ਤੇ ਸਵਾਰੀ ਆਈ ਮੈਨੀ ਵਾਸਤੇ ਤੇ ਇਹ ਬਰਗਾ ਟੂੜੀਓਂ ਲਾੜੇ ਜੀ ਨਾ ਹਾਂ ਜੀ ਪਤੀਨ ਆਜਾ ਆਪਣਾ ਮੇਰਾ ਨਾਮ ਲਖਿੰਦਰ ਕੋਲ ਕਿਥੋਂ ਆਦੇ ਕਿੱਥੇ ਚਲੇ ਜੀ ਅਸੀਂ ਉੱਥੋਂ ਆਂਦੇ ਹਾਂ ਬਟਾਲਿਓਂ ਆਂਦੇ ਹਾਂ ਫਤਿਹਗੜ ਚੱਲੇ ਹਾਂ ਤੇ ਵੀ ਹੋਇਆ ਰਸ ਜੀ ਤੇ ਬਸ ਐਕਸੀਡੈਂਟ ਹੋ ਤਾਂ ਬਲੈਰੋ ਘਟੀ ਨਾ ਵੱਜ ਗਈ ਹਾਂਜੀ ਤੇ ਕਿੰਨੇ ਸਵਾਰੀ ਚੱਲੀ ਹੋਈ ਹੈ ਬੜੀਆਂ ਜਗਾਰੀਆਂ ਜਗ ਬੜੇ ਲੱਗੇ ਦੋਨਾਂ ਘੋੜਿਆਂ ਨੂੰ ਲੱਗੀ ਆਹ ਚਾਹ ਹੀ ਕਸੂਰ ਕਿਤਾ ਸੀ ਪਤਾ ਲੱਗਾ ਮੈਨੂੰ ਨਹੀਂ ਮੈਨੂੰ ਨਹੀਂ ਜੇ ਪਤਾ ਕਸੂਰ ਦਾ ਨਹੀਂ ਜੇ ਮੈਨੂੰ ਪਤਾ ਕਿ ਇਹ ਹਾਸਲ ਆਇਆ ਕਿੱਥੇ ਆਇਆ ਤੇ ਕਿਦਾਂ ਹੋਇਆ ਇਹ ਤਾਂ ਖੁਸ਼ੀ ਬਾਟਿਕਾ ਤੇ ਲੱਗੇ ਨਾ ਸਾਡੇ ਮੁਨਸੀ ਨੇ ਫੋਨ ਆਇਆ ਉਹਨਾਂ ਨੋਟ ਕਰਾਇਆ ਤੇ ਅਸੀਂ ਆਏ ਆ ਇੱਥੇ ਤੇ ਬਲੈਰੋ ਜਿਹੜੀ ਆ ਅੰਮ੍ਰਿਤਸਰ ਰੋਡ ਤੋਂ ਆ ਰਹੀ ਸੀ ਤੇ ਬੱਸ ਜਿਹੜੀ ਬਟਾਲਿਓਂ ਆ ਰਹੀ ਆ ਫਤਿਹਗੜ ਚੂੜੀਆਂ ਜਾਣੀ ਸੀ ਤੇ ਇਥੇ ਬਲੈਰੋ ਦਾ ਪਤਾ ਨਹੀਂ ਕਿਹੜੇ ਹਿਸਾਬ ਨਾਲ ਕੀ ਹੋ ਗਿਆ ਇਹਨਾਂ ਨੂੰ ਉਹ ਡਬਲ ਡੈਕਰ ਉਹ ਇਧਰੋਂ ਪਾਰ ਕਰ ਗਈ ਆ ਤੇ ਬਸ ਜਿਹੜੀ ਉਨੀ ਉਨੀ ਉਹ ਵੀ ਡਬਲ ਡੈਕਰ ਪਾਰ ਕਰਕੇ ਆ ਸਾਹਮਣੇ ਖੜੀ ਰੱਖੀ ਕਿੰਨੀ ਕਿ ਸਵਾਰੀਆਂ ਚੱਕੀਆਂ ਹੋਈਆਂ ਸਵਾਰੀਆਂ ਉਹ ਦੋ ਜਣੇ ਸੀ ਇਸ ਵੇਲੇ ਉਹ ਨਿੱਜਰ ਹਸਪੀਟਲ ਦੇ ਅੰਦਰ ਦੋਨੋਂ ਜਣੇ ਰੈਫਰ ਕਰਦੇ ਆ ਤੇ ਬੱਸ ਤੇ ਮਮੂਦਲੀ ਲੱਗੀਆਂ ਨੇ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਜ਼ੂਰ ਕਿਦਾ ਪਤਾ ਲੱਗਾਗਾ ਜ਼ੂਰ ਵੇਖਣ ਦੇ ਆ ਜੀ ਦੇਖ ਕੇ ਬਾਕੀ 6-7 ਸਾਹਮਣੇ ਸਾਰੀ ਕਾਰਵਾਈ ਚੱਲੇਗਾ